ਇਹ ਜਹਾਂਗੀਰ ਵਾਲੀ ਬਲੱਡ ਲਾਈਨ ਵੀ ਤੰਬਾਕੂ ਖਿੱਚਦੀ ਸੀ, ਪੀਂਦੀ ਸੀ।
ਤੰਬਾਕੂ ਦੀਆਂ ਬਹੁਤ ਗਾੜੂ ਨੇ ਇਹ।
ਅੱਛਾ।
ਇਹ ਖਾਸ ਪਰਖ ਆ ਇਹਨਾਂ ਦੀ। ਇੱਕ ਤਾਂ ਦੇਖ ਇਹਨਾਂ 'ਚ ਗੁਣ ਆ ਇਹ, ਤੈਨੂੰ ਦੱਸਿਆ ਵੀ ਇਹ ਐਵਰੇਜ ਪਕੜ ਲੈਂਦੇ ਨੇ। ਜਦੋਂ ਸੂਆ ਦਿੱਤਾ, 15 ਮਿੰਟਾਂ ਬਾਅਦ ਇਹਦੇ ਮੇਮਨੇ ਇਹਨਾਂ ਨੇ ਹਿਰਨਾਂ ਵਾਂਗੂ ਭੱਜਣ ਲੱਗ ਜਾਂਦੇ ਨੇ। ਤਿੱਖੇ ਨੇ, ਪਤਲੇ ਛਲਹਿਰੇ ਇਹ, ਮਤਲਬ ਇਹ ਦੇਖਣ ਨੂੰ ਵੀ ਹਿਰਨਾਂ ਵਰਗੀਆਂ ਨੇ, ਪਤਲੀਆਂ ਪਤਲੀਆਂ। ਤੇ ਦੂਜਾ ਇਹਨਾਂ ਨੇ ਛੇਤੀ ਮੰਨ ਲਾ ਵੀ ਸੂਆ ਸਾਇਆ ਨਿਬੜਿਆ, ਕੜ ਕੁੜ ਜੇ ਨਿਬੜ ਗਿਆ, ਨੇ ਆਪਦਾ ਸਰੀਰ ਜਿਹਾ ਛੇਤੀ ਸੰਭਾਲ ਲੈਣਾ। ਐ ਨਹੀਂ ਹੈਗਾ ਵੀ ਕੜ ਜਾ ਚੱਲ ਕੇ ਪੂਛ ਜੀ 15-20 ਦਿਨ ਲਵੇੜੀ ਜਾਣਗੀਆਂ, 10 ਦਿਨ ਲਵੇੜੀ ਜਾਣਗੀਆਂ। ਛੇਤੀ ਵੀ ਸਾਫ਼ ਜਿਹੀਆਂ ਹੋ ਜਾਂਦੀਆਂ ਨੇ। ਸਾਫ਼ ਜਿਹੀਆਂ ਹੋ ਕੇ ਛੇਤੀ ਇਹਨਾਂ ਨੇ ਦੁੱਧ ਦੀ ਇੱਕ ਐਵਰੇਜ ਫੜ ਲੈਣੀ ਆ, ਨਾ ਉਦੋਂ ਬਹੁਤਾ ਘਟਣਾ, ਨਾ ਬਹੁਤਾ ਵਧਣਾ। ਇਹਨਾਂ ਨੇ ਮੱਘਰ ਤੱਕ, ਜੇ ਫੱਗਣ ਚ ਸੂਪੀ ਤਾਂ ਮੱਘਰ ਤੱਕ ਦੁੱਧ ਦੇਈ ਜਾਂਦੀਆਂ ਨੇ।
ਅੱਛਾ।
ਮੰਨ ਲਾ ਜਿਹਨੇ 3 3.5 ਲੀਟਰ ਦੀ ਐਵਰੇਜ ਹੀ ਫੜ ਲਈ ਨਾ, ਉੱਥੇ ਜਾ ਕੇ ਮੰਨ ਲਾ ਵੀ ਆਹ ਸਾਉਣ ਜਿਹਾ ਆਜੂ ਮੂਹਰੇ, ਅੱਧਾ ਲੀਟਰ ਘਟ ਵੀ ਗਈਆਂ, ਕਰਦਿਆਂ ਕਰਦਿਆਂ ਮਗਰੋਂ ਮੰਨ ਲਾ ਜੇ ਭਾਦੋ ਚ ਅਸੀਂ ਗੱਭਣ ਵੀ ਕਰਾਤੀਆਂ, ਉੱਥੇ ਐ ਨਹੀਂ ਵੀ ਗੱਭਣ ਹੋਣ ਤੋਂ 20 ਦਿਨਾਂ ਬਾਅਦ ਦੁੱਧੋਂ ਭੱਜ ਜਾਣਗੀਆਂ, ਫਿਰ ਵੀ 2 ਮਹੀਨੇ ਦੁੱਧ ਦੇਈ ਜਾਂਦੀ ਆ।
ਠੀਕ ਹੈ।
ਭਾਦੋ ਚ ਵਧੀਆ ਅੱਸੂ ਕੱਤਾ ਮੱਘਰ ਤੱਕ ਦੁੱਧ ਦੇਈ ਜਾਂਦੀਆਂ ਨੇ।
ਲੰਮਾ ਸਮਾਂ ਦਿੰਦੀ।
ਲੰਮਾ ਸਮਾਂ ਦੁੱਧ ਦਿੰਦੀਆਂ ਨੇ। ਇਹ ਖਾਸੀਅਤ ਹੈ ਇਹਨਾਂ ਦੀ। ਇਹ ਦੁੱਧ ਦੇ ਵਿੱਚ ਇਹਨਾਂ ਦੀ ਇਹ ਖਾਸੀਅਤ ਆ।